ਦੇਖੋ, ਜੇ ਇਹ ਚੀਜ਼ਾਂ ਸਰਕਾਰ ਪੂਰੀਆਂ ਕਰਦੀ ਤਾਂ ਅੱਜ ਇਹ ਮੀਟਿੰਗ ਨਹੀਂ ਹੋਣੀ ਸੀਗੀ। ਇਹ ਤੁਸੀਂ ਵੀ, ਤੁਹਾਡੇ ਤੋਂ ਵੀ ਸਵਾਲ ਆ ਜਾਂ ਸਾਰੀ ਸੰਗਤ ਤੋਂ ਸਵਾਲ ਆ ਵੀ ਇਹ ਮੀਟਿੰਗ ਕਰਨ ਦਾ ਕੀ ਮੇਨ ਰੀਜ਼ਨ ਸੀ ਵੀ ਫੇਲੀਅਰ ਆਫ the government ਆ। ਸਰਕਾਰ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਨਾ ਕਿ ਅੱਜ ਅਸੀਂ ਇੱਥੋਂ ਰੂਪਰੇਖਾ ਤਿਆਰ ਕਰਕੇ ਤੁਰਨਾ, ਕਿਉਂਕਿ ਉਹਨਾਂ ਕੋਲ ਇਨਫਰਾਸਟ੍ਰਕਚਰ ਵੀ ਹੈਗਾ, ਸਾਰਾ ਕੁਛ ਆ, ਫੰਡ ਵੀ ਰੱਖੇ ਜਾਂਦੇ ਆ। ਜਿਹੜੇ ਵੀ ਸਟੇਟ ਗਵਰਨਮੈਂਟ ਦੇ ਜਾਂ ਨੁਮਾਇੰਦੇ ਆਉਂਦੇ ਆ ਜਾਂ ਮਿਨਿਸਟਰ ਆਉਂਦੇ ਆ ਜਾਂ ਹੋਰ ਆਉਂਦੇ ਆ, ਉਹ ਪਹਿਲਾਂ ਆਪਦੀਆਂ ਫੋਟੋਆਂ ਕਰਾਉਣ 'ਚ ਲੱਗ ਜਾਂਦੇ ਹੈਗੇ। ਸਿਕਿਉਰਿਟੀ ਇੰਨੀ ਹੈਗੀ ਆ ਵੀ ਉਹ ਆਮ ਲੋਕਾਂ ਤੱਕ ਜਿਹੜੀ ਕੋਈ ਸੰਗਤ ਜਾਂ ਸੇਵਾ ਕਰਨ ਨੂੰ ਵੀ ਪਹੁੰਚਦੀ ਉਹਨੂੰ ਵੀ ਰੋਕ ਦਿੱਤਾ ਜਾਂਦਾ ਹੈਗਾ। ਅੱਜ ਦੀ ਲੋੜ ਇਹ ਆ ਵੀ ਆਪਾਂ ਨੂੰ ਉੱਥੇ ਡੀਜ਼ਲ ਚਾਹੀਦਾ ਹੋਊਗਾ ਉਹ ਜ਼ਮੀਨਾਂ ਪੱਧਰ ਕਰਨ ਨੂੰ, ਫਿਰ ਆਪਾਂ ਨੂੰ ਉਹਨਾਂ ਨੂੰ ਡੀ ਏ ਪੀ ਦੀ ਰਿਕੁਆਇਰਮੈਂਟ ਆ, ਫਰਟੀਲਾਈਜ਼ਰਸ ਦੀ ਲੋੜ ਆ, ਫਿਰ ਉਸ ਤੋਂ ਬਾਅਦ ਕੈਟਲ ਫੀਡ ਉਹਦੀ ਲੋੜ ਆ, ਜਿਹੜੇ ਪਸ਼ੂਆਂ ਦਾ ਚਾਰਾ, ਕਿਉਂਕਿ ਜੇ ਉੱਥੇ ਆਪਾਂ ਗੱਲ ਕਰੀਏ ਇਨਸਾਨਾਂ ਦਾ ਜਾਂ ਲੋਕਾਂ ਵਾਸਤੇ ਰਾਸ਼ਨ ਚਾ ਉਹ ਬਹੁਤ ਆ ਚੁੱਕਿਆ ਹੈਗਾ। ਡੈਮ ਦਾ ਕੰਟਰੋਲ ਕਿਹਦੇ ਕੋਲੇ ਆ? ਸਟੇਟ ਕੋਲੇ ਕਿਉਂ ਨਹੀਂ ਹੈਗਾ ਗਾ? ਫਿਰ ਉਸ ਤੋਂ ਅੱਗੇ ਜਿਹੜੀਆਂ ਡਰੇਨਸ ਆ ਜਾਂਦੀਆਂ, ਉਹਨਾਂ ਦੀ ਸਫਾਈ ਦਾ ਕੰਮ ਕਰਨਾ ਸਾਰਾ ਸਟੇਟ ਗਵਰਨਮੈਂਟ ਦਾ ਕੰਮ ਸੀਗਾ। ਜਾਂ ਤਾਂ ਫਿਰ ਸਟੇਟ ਗਵਰਨਮੈਂਟ ਪਹਿਲਾਂ ਹੀ ਹੱਥ ਖੜ੍ਹੇ ਕਰ ਦਿੰਦੀ ਵੀ ਅਸੀਂ ਨਹੀਂ ਕਰ ਸਕਦੇ ਜੀ, ਫਿਰ ਆਪਦੀ ਆਰਗੇਨਾਈਜੇਸ਼ਨ ਜਾਂ ਪਿੰਡ ਵਾਲੇ ਇਲਾਕੇ ਕਰ ਲੈਣ। ਪੰਜਾਬ ਦੇ ਨੌਜਵਾਨੀ 'ਚ ਕੋਈ ਘਾਟ ਨਹੀਂ ਹੈਗੀ ਗੀ, ਜਜ਼ਬੇ ਦੀ ਘਾਟ ਨਹੀਂ ਹੈਗੀ। ਇੱਕ ਵਾਰੀ ਹੋਕਾ ਦੇਣ ਦੀ ਲੋੜ ਆ, ਆਵਾਜ਼ ਦੇਣ ਦੀ ਲੋੜ ਆ।
ਕੁਝ ਸੰਸਥਾਵਾਂ ਕਹਿੰਦੀਆਂ ਅਸੀਂ ਇੰਨੇ ਪਿੰਡ ਅਡੋਪਟ ਕਰ ਲਾਂਗੇ। ਸਾਡਾ ਕਲਾਕਾਰ ਭਾਈਚਾਰਾ ਬਹੁਤ ਵੱਡੀ ਤਾਦਾਦ 'ਚ ਆਇਆ ਅਗਲੇ ਪਾਸੇ, ਹੈ ਨਾ, ਉਹਨਾਂ ਨੇ ਕਿਹਾ ਇੰਨੇ ਪਿੰਡ ਅਡੋਪਟ ਕਰਾਂਗੇ। ਮੈਂ ਅੱਜ ਤੱਕ ਇਹ ਨਹੀਂ ਸਮਝ ਲੱਗਦੀ ਕਿ ਅਡੋਪਟ ਕਰ ਲੈਣਾ, ਇੱਕ ਪਿੰਡ ਅਡੋਪਟ ਕਰ ਲਓ ਤੇ ਉੱਥੇ ਦੂਜੀ ਸੰਸਥਾ ਦੀ ਲੋੜ ਹੈਗੀ ਆ ਬਾਅਦ 'ਚ। ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾਜੀ ਦਾ ਸੁਨੇਹਾ, ਅਕਾਲ ਤਖਤ ਸਾਹਿਬ ਦੀ ਆਵਾਜ਼ ਜਦੋਂ ਦੂਰ ਦੁਰੇਡੇ ਤੱਕ ਪਹੁੰਚੀ ਤੇ ਹਰ ਉਹ ਸੰਸਥਾ, ਹਰ ਉਹ ਐਨ ਜੀ ਓ, ਉਹ ਸਾਰੀਆਂ ਤਕਰੀਬਨ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੀਆਂ। ਇੱਕ ਸੁਨੇਹਾ ਲੈ ਕੇ ਹਰ ਕੋਈ ਆਇਆ, ਇੱਕ ਸੁਨੇਹਾ ਸਾਂਝਾ ਕੀਤਾ ਗਿਆ। ਸਿੰਘ ਸਾਹਿਬਾਨ ਦੀ ਹਜ਼ੂਰੀ 'ਚ ਬੈਠਿਆਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਿਲਕੁਲ ਨੇੜੇ, ਉੱਥੇ ਉਸ ਹਾਲ ਦੇ ਵਿੱਚ ਇੱਕ ਮੀਟਿੰਗ ਹੋਈ ਤੇ ਇੱਕ ਸਮੂਹਕ ਇਕੱਠੇ ਹੋਣ ਦੀਆਂ ਚਰਚਾਵਾਂ ਚੱਲੀਆਂ। ਚਰਚਾਵਾਂ ਦਾ ਨਿਚੋੜ ਕੁਝ ਦਿਨਾਂ ਦੇ ਸਾਹਮਣੇ ਆਊਗਾ ਕਿ ਕੀ ਬਦਲ ਹੋਊਗਾ ਇਹਨਾਂ ਚਰਚਾਵਾਂ ਦਾ, ਕੀ ਐਨ ਜੀ ਓ ਜਾਂ ਜਥੇਬੰਦੀ ਦੀ ਗੱਲ ਕਰਦੇ ਹਾਂ ਇਕੱਤਰ ਹੋ ਕੇ ਕਿਸ ਤਰ੍ਹਾਂ ਚੱਲ ਸਕਦੀਆਂ ਵਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਲੇਟਫਾਰਮ ਇਹੋ ਜਿਹਾ ਹੋਊਗਾ ਜਿਹਦੇ ਨਾਲ ਪਿੰਡ ਵੰਡੇ ਜਾਣ ਤੇ ਪਿੰਡਾਂ ਨੂੰ ਕੁਛ ਨਾ ਕੁਛ ਜਿਹੜੀ ਮਾਲੀ ਸਹਾਇਤਾ ਵਾ ਸਰਕਾਰ ਤੋਂ ਹਟ ਕੇ, ਜਿਹੜੀ ਗੱਲ ਕਰਦੇ ਹਾਂ ਅਸੀਂ ਕਿ ਐਨ ਆਰ ਆਈ ਭੈਣ ਭਰਾ ਹੋਣ ਜਾਂ ਇੱਥੋਂ ਦੇਸ਼ ਦੇ ਵਿੱਚੋਂ ਜਿਹੜੀ ਉਹ ਸੇਵਾਵਾਂ ਕਰ ਰਹੇ ਆ, ਉਹ ਕਿਸ ਤਰ੍ਹਾਂ ਪਹੁੰਚਾ ਸਕਦੇ ਆ, ਉਹਦੀ ਰੂਪਰੇਖਾ ਕੀ ਹੋ ਸਕਦੀ ਆ। ਇਸ ਟਾਈਮ ਸਾਡੇ ਨਾਲ ਬਾਈ ਦੀਪ ਸਿੱਧੂ ਦੇ ਭਰਾਤਾ Mandeep Singh Sidhu ਜੀ ਮੌਜੂਦ ਆ, ਕਿਉਂਕਿ ਜਦੋਂ ਇਹੋ ਜਿਹੀ ਕੋਈ ਵੀ ਗੱਲ ਆਉਂਦੀ ਸੀ, ਬਿਪਤਾ ਦੀ ਘੜੀ ਆਈ ਖਾਸ ਕਰਕੇ ਕਿਸਾਨੀ ਤੇ, ਤੇ ਬਾਈ ਦੀਪ ਦਾ ਬਹੁਤ ਵੱਡਾ ਰੋਲ ਸੀ ਖਾਸ ਕਰਕੇ ਨੌਜਵਾਨਾਂ ਨੂੰ ਜਗਾਉਣ ਦੇ ਵਿੱਚ। ਤੇ ਉਹ ਚਿਣਗ ਅਜੇ ਵੀ ਤੁਹਾਨੂੰ ਆਮ ਜਗ੍ਹਾ ਤੇ ਜਾ ਕੇ ਮਿਲੂਗੀ ਜਦੋਂ ਦੀਪ ਬਾਈ ਦੀ ਫੋਟੋ ਵਾਇਰਲ ਹੁੰਦੀ ਆ ਤੇ ਅਜੇ ਵੀ ਉਹਦੇ ਥੱਲੇ ਪੋਜ਼ੀਟਿਵ ਕਮੈਂਟ ਆਉਂਦੇ ਆ ਤੇ ਇੱਕ ਸਕੂਨ ਦੇਣ ਵਾਲੀ ਉਹ ਫੋਟੋ ਵੀ ਆਉਂਦੀ ਆ ਤੇ ਇੱਕ ਸੁਨੇਹੇ ਵੀ ਹੁੰਦੇ ਆ ਕਿ ਜਦੋਂ ਆਪਣੇ ਨਾਲ ਖਲੋ ਜਾਂਦੇ ਆ ਨਾ, ਤੇ ਉਦੋਂ ਸ਼ਾਇਦ ਸਰਕਾਰਾਂ ਵਾਲੇ ਪਾਸੇ ਝਾਤ ਮਾਰਨ ਦੀ ਲੋੜ ਨਹੀਂ ਪੈਂਦੀ। ਬਾਈ ਦਾ ਪਹਿਲਾਂ ਤੇ ਸਵਾਗਤ ਕਰਦੇ ਹਾਂ ਜੀ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖ ਰਹੇ ਹੋ ਅੱਜ ਦੀ ਮੀਟਿੰਗ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਸਿੰਘ ਸਾਹਿਬਾਂ ਨਾਲ ਬੁਲਾਈ ਹੋਈ ਮੀਟਿੰਗ?
ਦੇਖੋ, ਅੱਜ ਮੀਟਿੰਗ ਬੁਲਾਉਣ ਦਾ ਮੇਨ ਸਿੰਘ ਸਾਹਿਬ ਦਾ ਇਹੀ ਕਾਰਨ ਸੀਗਾ ਵੀ ਜਿੰਨੀਆਂ ਸਾਰੀਆਂ ਜਥੇਬੰਦੀਆਂ ਜਾਂ ਐਨ ਜੀ ਓਜ਼ ਜਾਂ ਜਿੰਨੇ ਵੀ ਫਾਊਂਡੇਸ਼ਨਸ ਲੱਗੀਆਂ ਹੋਈਆਂ, ਉਹ ਆਪ ਮੁਹਾਰੇ ਹੋ ਕੇ ਕੰਮ ਕਰ ਰਹੀਆਂ ਹੈਗੀਆਂ, ਵੀ ਉਹਨਾਂ ਨੂੰ ਇਕਜੁੱਟ ਤੇ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਨੂੰ। ਅਤੇ ਕਿਉਂਕਿ ਕਈ ਜਗ੍ਹਾ 'ਤੇ ਦੇਖਣ ਨੂੰ ਮਿਲ ਰਿਹਾ ਵੀ ਆਪਾਂ ਨੂੰ ਇੱਕ ਪਿੰਡ 'ਚ ਤਾਂ ਪੰਜ ਪੰਜ ਆਰਗੇਨਾਈਜੇਸ਼ਨ, ਐਨ ਜੀ ਓਜ਼ ਫਿਰਦੀਆਂ ਹੈਗੀਆਂ, ਕੰਮ ਕਰਦੀਆਂ, ਅਤੇ ਕਿਤੇ ਕੋਈ ਵੀ ਨਹੀਂ ਪਹੁੰਚ ਰਿਹਾ ਹੈਗਾ, ਜਾਂ ਉਹਨਾਂ ਤੱਕ ਆਪ ਮੁਹਾਰੇ ਸੰਗਤ ਆਪ ਪਹੁੰਚ ਰਹੀ ਆ। ਵੀ ਆਪਾਂ ਇਸ ਚੀਜ਼ ਨੂੰ ਵਿਅਰਥ ਵੀ ਨਾ ਕਰੀਏ, ਕਿਉਂਕਿ ਦੇਖੋ ਜਿਹੜੇ ਵੀ ਕੋਈ ਦਸਵੰਧ ਕੱਢਦੇ ਆ, ਉਹ ਇੱਕ ਵਾਰੀ ਕੱਢਦੇ ਆ ਜਾਂ ਦੋ ਵਾਰੀ ਆਪਣੇ ਕੱਢ ਲੈਣਗੇ। ਆਪਾਂ ਉਹਨੂੰ ਪਹਿਲਾਂ ਹੀ ਲਿਆ ਕੇ ਨਾ ਇੰਨਾ ਵੇਸਟ ਕਰਾ ਲਈਏ ਵੀ ਇਹ ਆਪਾਂ ਨੂੰ ਲੰਬਾ ਸਮਾਂ ਲੜਾਈ ਚੱਲਣੀ ਹੈ ਇੱਕ ਤਰ੍ਹਾਂ ਨਾਲ, ਆਪਣੀ ਜਿਹੜੀ ਹਾਲਾਤਾਂ ਨਾਲ ਲੜਾਈ ਅੱਜ ਦਿਆਂ ਨਾਲ ਉਸ ਜਗ੍ਹਾ 'ਤੇ ਉਹ ਮਹੀਨਾ ਡੇਢ ਮਹੀਨਾ ਵੀ ਉਹ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ, ਦੇਖੋ ਸੰਗਤ 'ਚ ਉਤਸ਼ਾਹ ਵੀ ਆ, ਸੇਵਾ ਭਾਵਨਾ 'ਚ ਵੀ ਕੋਈ ਕਮੀ ਨਹੀਂ ਹੈਗੀ, ਤਾਂ ਫਿਰ ਉਸ ਨੂੰ ਥੋੜ੍ਹਾ ਸਿਸਟਮੈਟਿਕ ਰੂਪ ਕਰਨ ਵਿੱਚ ਅੱਜ ਮੀਟਿੰਗ ਦਾ ਖਮ ਸੀਗਾ। ਮੈਂ ਇੱਕ ਹੋਰ ਗੱਲ ਆ ਵੀ ਇਹ ਇੱਕ ਤਰ੍ਹਾਂ ਨਾਲ ਇੱਕ ਫੇਲੀਅਰ ਆਫ ਗਵਰਨਮੈਂਟ ਵੀ ਆ, ਕਿਉਂਕਿ ਇਹ ਕਾਰਜ ਸਟੇਟ ਦੇ ਅਤੇ ਸੈਂਟਰ ਦੇ ਹੁੰਦੇ ਆ। ਵੀ ਕਿਉਂ ਇਹ ਲੋੜ ਪਈ ਸਾਨੂੰ ਇਹ ਬਰਾਬਰ ਪੈਰਲਲ ਮੀਟਿੰਗ ਕਰਨ ਦੀ, ਜਥੇਦਾਰ ਜੀ ਨੂੰ ਕਿਉਂ ਮੀਟਿੰਗ ਸੱਦਣ ਦੀ ਲੋੜ ਪਈ ਹੈਗੀ? ਕਿਉਂਕਿ ਦੋਨੋਂ ਗਵਰਨਮੈਂਟ, ਸਟੇਟ ਐਂਡ ਸੈਂਟਰ, ਆਪਦੇ ਜਿਹੜੇ ਉਹਨਾਂ ਦੇ ਪ- ਕਾਰਜ ਸੀਗੇ ਉਹਨਾਂ ਤੋਂ ਫੇਲ ਹੋਏ ਆ।
ਵਸੀਲੇ ਜਿਹੜਾ ਸਹੀ ਨਹੀਂ ਵਰਤੇ ਗਏ, ਇੱਕ ਸਿੱਧਾ ਹੀ ਕਹਿ ਸਕਦੇ ਹਾਂ ਕਿ ਵਸੀਲੇ ਸਹੀ ਨਹੀਂ ਵਰਤੇ ਜਾ ਰਹੇ।
ਦੇਖੋ, ਵਸੀਲੇ ਵਰਤੇ ਹੀ ਨਹੀਂ ਗਏ ਗੇ। ਜਿਹੜੇ ਵੀ ਸਟੇਟ ਗਵਰਨਮੈਂਟ ਦੇ ਜਾਂ ਨੁਮਾਇੰਦੇ ਆਉਂਦੇ ਆ ਜਾਂ ਮਿਨਿਸਟਰ ਆਉਂਦੇ ਆ ਜਾਂ ਹੋਰ ਆਉਂਦੇ ਆ, ਉਹ ਪਹਿਲਾਂ ਆਪਦੀਆਂ ਫੋਟੋਆਂ ਕਰਾਉਣ 'ਚ ਲੱਗ ਜਾਂਦੇ ਹੈਗੇ। ਸਿਕਿਉਰਿਟੀ ਇੰਨੀ ਲੈ ਹੈਗੀ ਆ ਵੀ ਉਹ ਆਮ ਲੋਕਾਂ ਤੱਕ ਜਿਹੜੀ ਕੋਈ ਸੰਗਤ ਜਾਂ ਸੇਵਾ ਕਰਨ ਨੂੰ ਵੀ ਪਹੁੰਚਦੀ ਆ, ਉਹਨੂੰ ਵੀ ਰੋਕ ਦਿੱਤਾ ਜਾਂਦਾ ਹੈਗਾ। ਵੀ ਇਹ ਉਹ ਸਿਚੁਏਸ਼ਨ 'ਤੇ ਜਿੱਥੇ ਆਪਾਂ ਨੂੰ ਅੱਜ ਪਹੁੰਚਣ ਦੀ ਲੋੜ ਆ ਅਤੇ ਉਹਨਾਂ ਦੀ ਮਦਦ ਕਰਨ ਦੀ ਲੋੜ ਆ, ਉਸ ਥਾਂ 'ਤੇ ਆ ਕੇ ਜੇ ਆਪਾਂ ਸਿਕਿਉਰਿਟੀ ਆ ਕੇ ਜਿਹੜੇ ਸੇਵਾ ਕਰਨਾ ਚਾਹੁੰਦੇ ਉਹਨਾਂ ਨੂੰ ਵੀ ਰੋਕ ਰਹੇ ਹੈਗੇ। ਦੇਖੋ, ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਇਫੈਕਟ ਕਰਦੀਆਂ ਹੈਗੀਆਂ। ਵੀ ਆਪਾਂ ਗਵਰਨਮੈਂਟ ਬਣਾਈ ਲੋਕਾਂ ਦੇ ਭਲੇ ਵਾਸਤੇ ਹੁੰਦੀ ਆ, by the people for the people ਆ, ਅਤੇ ਉਹ ਉਹਨਾਂ ਲੋਕਾਂ ਨੂੰ ਅੱਜ ਜੇ ਲੋੜ ਆ ਤਾਂ ਉਹਨੂੰ ਰੋਕਣ ਵਿੱਚ ਇਹ ਕਿਉਂ ਸਾਰਾ ਅੜਿੱਕਾ ਬਣਿਆ ਜਾ ਰਿਹਾ?
ਮਨਦੀਪ ਭਾਈ, ਤੁਸੀਂ ਵੀ ਲਗਾਤਾਰ ਗਰਾਊਂਡ ਤੇ ਹੋ, ਤੁਹਾਡੀਆਂ ਤਸਵੀਰਾਂ ਮੈਂ ਦੇਖੀਆਂ ਸੀ, ਸੇਵਾਵਾਂ ਦੇ ਵਿੱਚ ਰੁੱਝੇ ਹੋਏ ਹੋ। ਕਿਵੇਂ ਦਾ ਮਾਹੌਲ ਆ ਲੋਕਾਂ ਦਾ ਤੇ ਇਸ ਟਾਈਮ ਸਰਕਾਰ ਕਿੱਥੇ ਖੜੀ ਆ? ਮਾਹੌਲ ਜਿਹਦਾ ਪਿੰਡਾਂ ਜਾਂਦੇ ਆ, ਮਾਹੌਲ ਕਿਵੇਂ ਦਾ?
ਦੇਖੋ, ਮਾਹੌਲ ਪਿੰਡਾਂ 'ਚ ਜਿਹੜੀ ਥਾਂ 'ਤੇ ਫਲੱਡ ਅਫੈਕਟਡ ਏਰੀਆਜ਼ ਆ, ਮੈਂ ਕਹੂੰਗਾ ਬਹੁਤ ਹੀ ਮਾੜਾ ਹਾਲ ਆ ਉੱਥੇ, ਕਿਉਂਕਿ ਫਸਲਾਂ ਤਾਂ ਉਹਨਾਂ ਦੀਆਂ ਤਬਾਹ ਹੋ ਹੀ ਚੁੱਕੀਆਂ ਅਤੇ ਹੜ੍ਹਾਂ ਨਾਲ ਮੋਸਟਲੀ ਜੇ ਆਪਾਂ ਕਹਿ ਲਈਏ ਏਟੀ ਟੂ ਨਾਈਨਟੀ ਪਰਸੈਂਟ ਘਰ ਵੀ ਇਫੈਕਟਡ ਹੋ ਚੁੱਕੇ ਹੈਗੇ। ਘਰਾਂ 'ਚ ਵੀ ਪਾਣੀ ਆ ਚੁੱਕਿਆ ਹੈਗਾ। ਉਹਨਾਂ ਦੇ ਘਰ ਦੀਆਂ ਜਿਹੜੀਆਂ ਆਪਣੀਆਂ ਹਾਊਸ ਹੋਲਡਸ ਹੁੰਦੇ ਆ, ਘਰ ਦੇ ਸਮਾਨ ਆ, ਉਹ ਵੀ ਤੱਕ ਖਰਾਬ ਹੋ ਚੁੱਕਿਆ ਹੈਗਾ। ਵੀ ਕਈਆਂ ਨੂੰ ਜਿਨ੍ਹਾਂ ਕੋਲੇ ਤਾਂ ਫਸਟ ਫਲੋਰ ਆ, ਉਹ ਤਾਂ ਫਸਟ ਫਲੋਰ ਤੇ ਸ਼ਿਫਟ ਹੋ ਚੁੱਕੇ ਆ, ਕਈਆਂ ਕੋਲੇ ਨਹੀਂ ਵੀ ਹੁੰਦੇਗੇ, ਇਕੱਲੇ ਪਹਿਲੀ ਮੰਜ਼ਿਲ ਤੱਕ ਹੀ ਆ, ਉਹਨਾਂ ਨੂੰ ਬਾਹਰ ਸ਼ਿਫਟ ਕਰਾਇਆ। ਉਹ ਵੀ ਟੈਂਟ ਲਾ ਕੇ, ਆਹ ਆਪਣੇ ਸ਼ੀਟ, ਪਲਾਸਟਿਕ ਦੀਆਂ ਸ਼ੀਟਾਂ ਦੇ ਝੌਂਪੜੀਆਂ ਬਣਾ ਕੇ, ਤਰਪਾਲਾਂ 'ਚ ਉਹਨਾਂ ਨਾਲ ਬਣਾ ਕੇ ਬੈਠੇ ਹੋਏ ਆ। ਹਾਲਾਤ ਤਾਂ ਬਹੁਤ ਮਾੜੇ ਆ, ਕਿਉਂਕਿ ਜੇ ਹੁਣ ਆਪਾਂ ਗੱਲ ਕਰੀਏ, ਹੁਣ ਪਾਣੀ ਅੱਗੇ ਖ- ਇਹ ਠੀਕ ਹੁੰਦਾ ਨਹੀਂ ਲੱਗ ਰਿਹਾ ਹੈਗਾ, ਕਿਉਂਕਿ ਹੁਣ ਪਾਣੀ ਨੇ ਜਦੋਂ ਤੱਕ ਤਾਂ ਪਾਣੀ ਵਹਿੰਦਾ ਸੀਗਾ ਉਦੋਂ ਤੱਕ ਕੁਛ ਹੋਰ ਹੁੰਦੀ ਆ, ਜਦੋਂ ਪਾਣੀ ਸਟੈਂਡ ਕਰਦਾ ਗਾ ਉਦੋਂ ਉੱਥੇ ਬਿਮਾਰੀਆਂ ਜਿਹੜੀਆਂ ਫੈਲਣ, ਉਦੋਂ ਹੁਣ ਮੇਨ ਲੋੜ ਆ ਕਿ ਹੁਣ ਆਪਣੇ ਜੇ ਅਸੀਂ ਬਹੁਤ ਅਪੀਲ ਵੀ ਕੀਤੀ ਆ ਵੀ ਇਹਨੂੰ ਆਪਾਂ ਠਰਮੇ ਨਾਲ ਚੱਲੀਏ, ਆਪਾਂ ਕਾਹਲੀ ਨਾ ਐਡੀ ਕਰੀਏ, ਕਿਉਂਕਿ ਆਪਣਾ ਲੰਮੇ ਸਮੇਂ ਤੱਕ ਇਹ ਕੰਮ ਚੱਲਣਾ ਗਾ। ਬਹੁਤ ਸੰਗਤਾਂ ਨੇ ਸਾਡੀਆਂ ਅਪੀਲਾਂ ਸਮਝੀਆਂ ਵੀ ਆ, ਕਿਉਂਕਿ ਆਪਾਂ ਨੂੰ ਜੇ ਹੁਣ ਗੱਲ ਕਰੀਏ ਅੱਜ ਦੀ ਲੋੜ ਇਹ ਆ ਵੀ ਆਪਾਂ ਨੂੰ ਉੱਥੇ ਡੀਜ਼ਲ ਚਾਹੀਦਾ ਹੋਊਗਾ ਉਹ ਜ਼ਮੀਨਾਂ ਪੱਧਰ ਕਰਨ ਨੂੰ, ਫਿਰ ਆਪਾਂ ਨੂੰ ਉਹਨਾਂ ਨੂੰ ਡੀ ਏ ਪੀ ਦੀ ਰਿਕੁਆਇਰਮੈਂਟ ਆ, ਫਰਟੀਲਾਈਜ਼ਰਸ ਦੀ ਲੋੜ ਆ, ਫਿਰ ਉਸ ਤੋਂ ਬਾਅਦ ਕੈਟਲ ਫੀਡ ਉਹਦੀ ਲੋੜ ਆ, ਜਿਹੜੇ ਪਸ਼ੂਆਂ ਦਾ ਚਾਰਾ, ਕਿਉਂਕਿ ਜੇ ਉੱਥੇ ਆਪਾਂ ਗੱਲ ਕਰੀਏ ਇਨਸਾਨਾਂ ਦਾ ਜਾਂ ਲੋਕਾਂ ਵਾਸਤੇ ਰਾਸ਼ਨ ਚਾ ਉਹ ਬਹੁਤ ਆ ਚੁੱਕਿਆ ਹੈਗਾ, ਅਤੇ ਪਸ਼ੂਆਂ ਨੂੰ ਕੈਟਲ ਫੀਡ ਆ, ਕਿਉਂਕਿ ਜਿਹੜਾ ਅੱਜ ਕੱਲ੍ਹ ਦੇ ਚ ਪਾਉ ਬਣਾਉਂਦੇ ਆ ਮੱਕੀ ਦਾ ਚਾਰਾ ਬਣਾ ਲੈਂਦੇ ਹੈਗੇ ਅਚਾਰ ਜਿਹਨੂੰ ਹਾਂ, ਉਹ ਚੀਜ਼ ਨਾਲ ਵੀ ਕਈ ਪਸ਼ੂ ਨਹੀਂ ਖਾਂਦੇ ਗੇ, ਕਿਉਂਕਿ ਉਹਨਾਂ ਨੂੰ ਉਹ ਡਾਈਜੈਸਟਿਵ ਸਿਸਟਮ ਅਫੈਕਟ ਕਰਦਾ ਹੈਗਾ।
ਅਚਾਰ ਜਿਹਨੂੰ ਕਹਿ ਦਿੰਦੇ ਆ।
ਆਪਾਂ ਪਹੁੰਚਦੇ ਤਾਂ ਕਰ ਦਿੰਦੇ, ਉਹਦੇ ਨਾਲ ਤੂੜੀ ਵੀ ਮਿਕਸ ਕਰਨੀ ਹੁੰਦੀ ਹੈ, ਤੂੜੀ ਉੱਥੇ ਉਸ ਕੁਆਂਟਿਟੀ 'ਚ ਜਾਂ ਕੁਆਲਿਟੀ 'ਚ ਨਹੀਂ ਅਵੇਲੇਬਲ, ਕਿਉਂਕਿ ਗਿੱਲਾ ਤੂੜੀ ਇੱਕ ਇਹੋ ਜਿਹਾ ਸਬਸਟੈਂਸ ਆ ਵੀ ਜਿਹੜਾ ਕੁਛ ਵੀ ਪਾਣੀ ਲੱਗ ਗਿਆ ਉਹਨੇ ਖਰਾਬ ਹੋ ਜਾਣਾ ਗਾ। ਫਿਰ ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਕੈਟਲ ਦੀ ਮੇਨ ਆਊਗੀ, ਪਸ਼ੂਆਂ ਦੀਆਂ ਦਵਾਈਆਂ ਦੀ ਲੋੜ ਆ, ਕਿਉਂਕਿ ਗਿੱਲੇ ਨਾਲ ਉਹਨਾਂ ਦੇ ਪੈਰਾਂ 'ਚ ਬਿਮਾਰੀ ਆ ਚੁੱਕੀ ਆ, ਥਣ ਖਰਾਬ ਹੋ ਚੁੱਕੇ ਆ, ਮੂੰਹ ਦੀ ਬਿਮਾਰੀ, ਇਹ ਚੀਜ਼ਾਂ ਹੁਣ ਸਟਾਰਟ ਹੋਣੀਆਂ। ਹੁਣ ਆਪਾਂ ਨੂੰ ਇਕਜੁੱਟ ਹੋ ਕੇ ਇਹਨਾਂ ਦੀ ਮਦਦ ਕਰਨ ਦਾ ਟਾਈਮ ਆ।
ਬਈ ਇਕਜੁੱਟ ਹੋ ਕੇ ਮਦਦ ਦੀ ਗੱਲ ਕੀਤੀ ਆ, ਕੁਝ ਸੰਸਥਾਵਾਂ ਕਹਿੰਦੀਆਂ ਅਸੀਂ ਇੰਨੇ ਪਿੰਡ ਅਡੋਪਟ ਕਰ ਲਾਂਗੇ। ਸਾਡਾ ਕਲਾਕਾਰ ਭਾਈਚਾਰਾ ਬਹੁਤ ਵੱਡੀ ਤਾਦਾਦ 'ਚ ਆਇਆ ਅਗਲੇ ਪਾਸੇ, ਹਨਾ, ਉਹਨਾਂ ਨੇ ਕਿਹਾ ਇੰਨੇ ਪਿੰਡ ਅਡੋਪਟ ਕਰਾਂਗੇ। ਮੈਂ ਅੱਜ ਤੱਕ ਇਹ ਨਹੀਂ ਸਮਝ ਲੱਗਦੀ ਕਿ ਅਡੋਪਟ ਕਰ ਲੈਣਾ, ਇੱਕ ਪਿੰਡ ਅਡੋਪਟ ਕਰ ਲਓ ਤੇ ਉੱਥੇ ਦੂਜੀ ਸੰਸਥਾ ਦੀ ਲੋੜ ਹੈਗੀ ਆ ਬਾਅਦ 'ਚ। ਇਹਦੇ ਵਾਸਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਮੰਨ ਲਓ ਮੈਂ ਕਹਿੰਦਾ ਕਿ ਆਹ ਪਿੰਡ ਮੇਰੇ ਵਾਸਤੇ ਦੇ ਦਿਓ ਜੀ, ਅਸੀਂ ਇੱਕ ਪਿੰਡ ਅਡੋਪਟ ਕਰ ਲਿਆ, ਫਿਰ ਦੂਜੀ ਸੰਸਥਾ ਨੂੰ ਦੂਜਾ ਪਿੰਡ ਅਡੋਪਟ ਕਰਨਾ ਚਾਹੀਦਾ ਨਾ, ਉਹਦੀਆਂ ਸਾਰੀਆਂ ਜ਼ਰੂਰਤਾਂ ਉਹ ਪੂਰਾ ਕਰੇ।
ਦੇਖੋ, ਇਹੀ ਚੀਜ਼ ਅੱਜ ਜਥੇਦਾਰ ਜੀ ਨੇ ਇੱਕ ਵੈਬਸਾਈਟ ਅਨਾਉਂਸ ਕੀਤੀ ਹੈ ਇੱਥੋਂ ਵੀ ਉਸ 'ਚ ਸਾਰੀਆਂ ਜਿੰਨੀਆਂ ਆਰਗੇਨਾਈਜੇਸ਼ਨਸ ਆ ਜਾਂ ਜਿੰਨੀਆਂ ਐਨ ਜੀ ਓਜ਼ ਆ ਉਹਦੇ ਵਿੱਚ ਰਜਿਸਟਰ ਹੋਣ ਤੇ ਆਪਦੇ ਆਪਦੇ ਵਲੰਟੀਅਰਸ ਦੇਣ। ਦੇਖੋ, ਸਟੈਪ ਤਾਂ ਬਹੁਤ ਵਧੀਆ ਹੈਗਾ ਇਹ, ਅੱਗੇ ਇਹਦੀ ਵਰਕਿੰਗ ਕਿਵੇਂ ਹੋਊਗੀ, ਕਿਵੇਂ ਚੱਲੂਗਾ ਉਸ 'ਤੇ ਆ। ਤੇ ਅਡੋਪਟ ਕਰਨ ਵਾਲੀ ਗੱਲ ਦੇਖੋ ਇਹੋ ਜਿਹੀ ਪਹਿਲਾਂ ਜੇ ਇਹ ਸਟਾਰਟਿੰਗ ਆ ਆਪਾਂ ਕਵਾਂਗੇ ਕਿਸੇ ਚੀਜ਼ ਦੀ, ਆਪਾਂ ਨੂੰ ਵੀ ਕੰਮ ਕਰਕੇ ਹੀ ਪਤਾ ਲੱਗੂਗਾ ਸਾਰੇ ਆਰਗੇਨਾਈਜੇਸ਼ਨ। ਠੀਕ ਹੈ, ਜੇ ਜਿਹੜਾ ਕੋਈ ਇੰਡੀਵਿਜੂਅਲ ਤੌਰ 'ਤੇ ਪਿੰਡ ਦਾ ਕਰ ਸਕਦਾ ਉਹ ਕਰੇ, ਨਹੀਂ ਤਾਂ ਫਿਰ ਵੀ ਆਪਾਂ ਇਕੱਠੇ ਹੈਗੇ ਹੀ ਆ ਨਾ।
ਇੱਕ ਦੂਜੇ ਦੀ ਮਦਦ ਨੂੰ ਸਭ ਕੋਲ ਇੱਕ ਦੂਜੇ ਦੇ ਨੰਬਰ ਆ, ਸਭ ਇੱਕ ਦੂਜੇ ਨਾਲ ਅਟੈਚਡ ਆ। ਬਾਕੀ ਤੁਹਾਡੇ ਜਿਵੇਂ ਆਪਾਂ ਕਹਿ ਲਈਏ ਮੀਡੀਆ ਪਰਸਨ ਸਾਨੂੰ ਬਹੁਤ ਲੋੜ ਆ, ਉਹਨਾਂ ਦੇ ਥਰੂ ਵੀ ਆਪਾਂ ਅਟੈਚਡ ਆ। ਜਿੱਥੇ ਜਿਹੜੀ ਚੀਜ਼ ਦੀ ਲੋੜ ਹੋਈ ਜ਼ਰੂਰ ਮੁਹੱਈਆ ਕਰਾਵਾਂਗੇ ਜੀ।
ਅੱਜ ਦੀ ਮੀਟਿੰਗ ਦਾ ਲੱਗਦਾ ਆਉਣ ਸਮੇਂ ਸ਼ੁਭ ਸੰਕੇਤ ਮਿਲੂਗਾ, ਕਿਉਂਕਿ ਬਹੁਤਾਤ ਐਨ ਜੀ ਓ ਇਸ ਟਾਈਮ ਦੇ ਉੱਤੇ ਸੇਵਾਵਾਂ ਦੇ ਰਹੀਆਂ, ਐਨ ਆਰ I ਭਾਈਚਾਰਾ ਸਾਡਾ ਸੇਵਾਵਾਂ ਕਰ ਰਿਹਾ ਵਾ, ਇੱਥੋਂ ਦੇਸ਼ ਦੇ ਉੱਤੋਂ ਸੇਵਾਵਾਂ ਚੱਲ ਰਹੀਆਂ। ਤੁਸੀਂ ਟਰਾਲੀਆਂ ਭਰ ਕੇ ਤੁਰ ਪੈਂਦੇ ਹੋ, ਸਾਡੀ ਨੌਜਵਾਨ ਪੀੜ੍ਹੀ ਟਰਾਲੀਆਂ ਭਰ ਕੇ ਪਿੰਡਾਂ 'ਚ ਤੁਰ ਰਹੀ ਹੈ। ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਪਿੰਡਾਂ 'ਚੋਂ ਇੱਕ ਜਾਂ ਦੋ ਵਾਰੀ ਦੀ ਉਗਰਾਹੀ ਹੋ ਸਕਦੀ ਆ, ਤੀਜੀ ਵਾਰੀ ਉਗਰਾਹੀ ਕਰਨੀ ਪਿੰਡਾਂ 'ਚ ਮੁਸ਼ਕਲ, ਪਰ ਲੱਗਣਾ ਸਹੀ ਥਾਂ 'ਤੇ ਚਾਹੀਦਾ ਨਾ। ਅਗਲੇ ਪਾਸੇ ਕਿਸ ਤਰ੍ਹਾਂ ਕੰਟੈਕਟ ਕਰਨ, ਉਹ ਐਨ ਜੀ ਓ ਨੂੰ ਮਿਲਣ ਆ ਕੇ, ਪਿੰਡਾਂ 'ਚ ਆਣ ਕੇ ਆਪ ਪਹੁੰਚਣ, ਘਰ ਘਰ ਵਰਤਾਉਣ ਰਾਸ਼ਨ ਵਗੈਰਾ।
ਦੇਖੋ, ਘਰ ਘਰ ਆਪਾਂ ਹਰ ਬੰਦਾ ਹਰ ਘਰ ਤੱਕ ਨਹੀਂ ਪਹੁੰਚ ਸਕਦਾ ਹੈਗਾ, ਕਿਉਂਕਿ ਜਿਹੜਾ ਵੀ ਕੋਈ ਸੇਵਾ ਲੈ ਕੇ ਆਉਂਦਾ ਹੈਗਾ ਉਹ ਸੁਬਾਹ ਚੱਲਦਾ, ਅਗਲੇ ਨੇ ਆਪਦਾ ਸ਼ਾਮ ਨੂੰ ਮੁੜਨਾ ਵੀ ਹੁੰਦਾ। ਉੱਥੇ ਤਾਂ ਜਿਹੜੇ ਟੀਮਾਂ ਬੈਠੀਆਂ ਉਹਨਾਂ ਨੇ ਹੀ ਅੱਗੇ ਸਾਰਾ ਵਰਕਿੰਗ ਕਰਨੀ ਆ, ਕਿਉਂਕਿ ਉਹਨਾਂ ਦੇ ਕੋਲੇ ਸਾਰਾ ਬਲੂ ਪ੍ਰਿੰਟ ਪਲਾਨ ਤਿਆਰ ਹੁੰਦਾ ਹੈਗਾ। ਇਹੀ ਅੱਜ ਜਿਵੇਂ ਹੁਣ ਇੱਥੇ ਵੀ ਇਹੀ ਗੱਲ ਕੀਤੀ ਗਈ ਆ ਵੀ ਆਪਾਂ ਪਹਿਲਾਂ ਇਹਦੀਆਂ ਰਿਪੋਰਟਸ ਲਈਏ ਵੀ ਕਿੱਥੇ ਕੀ ਕੀ ਰਿਕੁਆਇਰਮੈਂਟਸ ਆ, ਕਿਵੇਂ ਆਪਾਂ ਵਰਕਿੰਗ ਆ। ਦੇਖੋ, ਇਹੀ ਆ ਵੀ ਆਪਾਂ ਠਰਮੇ ਨਾਲ ਚੱਲੀਏ ਥੋੜ੍ਹਾ। ਸਾਰੀ ਸੰਗਤ ਨੂੰ ਵੀ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਵੀ ਆਪ ਮੁਹਾਰੇ ਹੋ ਕੇ ਨਾ ਚੱਲੀਏ। ਹੁਣ ਜਿਹੜਾ ਇੱਕ ਪਲਾਨ ਆਪਾਂ ਨੂੰ ਦਿੱਤਾ ਗਿਆ ਗਾ, ਚਾਹੇ ਜਥੇਦਾਰ ਜੀ ਵੱਲੋਂ ਦਿੱਤਾ ਗਿਆ, ਆਪਾਂ ਥੋੜ੍ਹਾ ਜਿਹਾ ਇਹਦੇ 'ਤੇ ਵਿਚਾਰ ਕਰਕੇ ਇਹਨਾਂ ਦੀ ਨਾਲ ਚੱਲੀਏ ਅਤੇ ਥੋੜ੍ਹਾ ਜਿਹਾ ਆਪ ਵੀ ਆਪ ਮੁਹਾਰੇ ਹੋ ਕੇ ਨਾ ਚੱਲੀਏ, ਵੀ ਇੱਕ ਪਲੈਨਡ ਰੂਪ ਦੇ ਨਾਲ ਚੱਲੀਏ। ਉਹ ਵੈਬਸਾਈਟ ਕੀ ਆ, ਆਪਾਂ ਉਹਦੇ 'ਤੇ ਰਜਿਸਟਰ ਹੋਈਏ, ਕਿਉਂਕਿ ਜੇ ਐਡੀ ਵੱਡੇ ਆਪਾਂ ਕਹਿ ਲਈਏ ਆਪਣੀ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਆ, ਜੇ ਉਹਨਾਂ ਨੇ ਕੋਈ ਸੋਚ ਸਮਝ ਕੇ ਆਪਾਂ ਨੂੰ ਇਹ ਦਿੱਤਾ ਹੋਊਗਾ, ਕਿਉਂਕਿ ਜੇ ਆਪਾਂ ਹੁਣ ਗਵਰਨਮੈਂਟ ਤੋਂ ਤਾਂ ਆਸ ਮੁੱਕ ਚੁੱਕੀ ਹੈਗੀ।
ਮੈਂ ਵੀ ਇਹ ਪੁੱਛਣਾ ਚਾਹੁੰਦਾ ਕਿ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਕਿਤੇ ਤੇ ਕੁੱਕੜੀਆਂ ਦੀ ਤੇ ਆਪਾਂ ਬੱਕਰੀਆਂ ਦੇ ਮੁਆਵਜ਼ਿਆਂ ਦੀ ਗੱਲ ਹੋਈ ਤੇ ਮੁੱਖ ਮੰਤਰੀ ਸਾਹਿਬ ਇਸ ਵਾਰ ਵੀ ਕਹਿ ਰਹੇ ਕਿ ਮੈਨੂੰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਕਹਿੰਦੇ ਕਿ ਤੁਹਾਡੇ ਘਰ ਘਰ ਤੱਕ ਮੈਂ ਹਰ ਇੱਕ ਚੀਜ਼ ਪਹੁੰਚਾਉਣੀ ਆ। ਕੀ ਇਹ ਜ਼ਿੰਮੇਵਾਰੀਆਂ ਦਾ ਅਹਿਸਾਸ ਹੀ ਕਰਾਇਆ ਜਾ ਰਿਹਾ ਕਿ ਜ਼ਿੰਮੇਵਾਰੀਆਂ ਪੂਰੀਆਂ ਵੀ ਕਰਨਗੇ?
ਦੇਖੋ, ਜੇ ਇਹ ਚੀਜ਼ਾਂ ਸਰਕਾਰ ਪੂਰੀਆਂ ਕਰਦੀ ਤਾਂ ਅੱਜ ਇਹ ਮੀਟਿੰਗ ਨਹੀਂ ਹੋਣੀ ਸੀਗੀ। ਇਹ ਤੁਸੀਂ ਵੀ, ਤੁਹਾਡੇ ਤੋਂ ਵੀ ਸਵਾਲ ਆ ਜਾਂ ਸਾਰੀ ਸੰਗਤ ਤੋਂ ਸਵਾਲ ਆ ਵੀ ਇਹ ਮੀਟਿੰਗ ਕਰਨ ਦਾ ਕੀ ਮੇਨ ਰੀਜ਼ਨ ਸੀ, ਵੀ ਫੇਲੀਅਰ ਆਫ the government ਆ। ਸਰਕਾਰ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ, ਨਾ ਕਿ ਅੱਜ ਅਸੀਂ ਇੱਥੋਂ ਰੂਪਰੇਖਾ ਤਿਆਰ ਕਰਕੇ ਤੁਰਨਾ, ਕਿਉਂਕਿ ਉਹਨਾਂ ਕੋਲ ਇਨਫਰਾਸਟ੍ਰਕਚਰ ਵੀ ਹੈਗਾ, ਸਾਰਾ ਕੁਛ ਆ, ਫੰਡ ਵੀ ਰੱਖੇ ਜਾਂਦੇ ਆ। ਇੱਥੇ ਜਿਹੜੀ ਅੱਜ ਮੀਟਿੰਗ ਹੋਈ ਆ ਉਸ 'ਚ ਫੰਡ ਅਰੇਂਜ ਕੀਤੇ ਜਾਣਗੇ, ਲੋੜੀਂਦਾ ਸਮਾਨ ਅਰੇਂਜ ਕੀਤਾ ਜਾਊਗਾ, ਫਿਰ ਅੱਗੇ ਹੈਲਪ ਹੋਊਗੀ। ਵੀ ਅੱਜ ਆਪਾਂ ਪੁਆਇੰਟ ਜ਼ੀਰੋ ਤੋਂ ਚੱਲਣਾ, ਕਿਤੇ ਸਰਕਾਰਾਂ ਕੋਲੇ ਉਹ ਅੱਧੇ ਤੋਂ ਪਹਿਲਾਂ ਹੀ ਪਹੁੰਚੇ ਹੁੰਦੇ ਆ, ਉਹਨਾਂ ਨੇ ਤਾਂ ਜਾ ਕੇ ਡਿਲੀਵਰ ਕਰਨਾ।
ਮਨਦੀਪ ਭਾਈ, ਜੇ ਆਪਾਂ ਸੇਮ ਨਾਲੇ ਦੀ ਗੱਲ ਕਰੀਏ, ਸੇਮ ਨਾਲੇ ਨਹੀਂ ਖਾਲੇ ਜਾਂਦੇ। ਅੱਜ ਸਾਡੇ ਡੀਸੀ ਸਾਹਿਬਾਨ ਬੇਸ਼ੱਕ ਹੜ੍ਹਾਂ ਦੇ ਵਿੱਚ ਦਿਖਾ ਰਹੇ ਆ ਕਿ ਅਸੀਂ ਪਾਣੀ ਦੇ ਵਿੱਚ ਉਤਰੇ ਹੋਏ ਆ, ਪਰ ਜੇ ਸੇਮ ਨਾਲਿਆਂ ਦੀ ਵੀ ਉਸੇ ਤਰ੍ਹਾਂ ਗੰਦ ਪਿਆ ਹੋਵੇ ਜਿਹਦੇ ਦੀ ਪਾਣੀ ਨੇ ਵਿਚਰਨਾ ਹੁੰਦਾ ਵਾ, ਦਰਿਆ ਆਮ ਜ਼ਮੀਨਾਂ ਤੋਂ ਉੱਪਰ ਹੋ ਚੁੱਕੇ ਆ, ਇਸ ਟਾਈਮ ਤੇ ਉੱਚੇ ਹੋਏ ਆ, ਉਹ ਖਾਲੇ ਨਹੀਂ ਜਾ ਰਹੇ, ਰਾਹ ਨਹੀਂ ਬਣ ਰਹੇ,
ਦੇਖੋ, ਇਹ ਚੀਜ਼ਾਂ ਤਾਂ ਹੈ ਵੀ ਪਹਿਲਾਂ ਜੇ ਆਪਾਂ ਹੋਰ ਪਿੱਛੇ ਜਾਵਾਂਗੇ ਫਿਰ ਇਹੀ ਗੱਲ ਆ ਜਾਂਦੀ ਆ ਵੀ ਖੁਦ ਮੁਖਤਿਆਰੀ ਦੀ। ਡੈਮ ਦਾ ਕੰਟਰੋਲ ਕਿਹਦੇ ਕੋਲੇ ਆ? ਸਟੇਟ ਕੋਲੇ ਕਿਉਂ ਨਹੀਂ ਹੈਗਾ ਗਾ? ਫਿਰ ਉਸ ਤੋਂ ਅੱਗੇ ਜਿਹੜੀਆਂ ਡਰੇਨਸ ਆ ਜਾਂਦੀਆਂ, ਉਹਨਾਂ ਦੀ ਸਫਾਈ ਦਾ ਕੰਮ ਕਰਨਾ ਸਾਰਾ ਸਟੇਟ ਗਵਰਨਮੈਂਟ ਦਾ ਕੰਮ ਸੀਗਾ। ਜਾਂ ਤਾਂ ਫਿਰ ਸਟੇਟ ਗਵਰਨਮੈਂਟ ਪਹਿਲਾਂ ਹੀ ਹੱਥ ਖੜ੍ਹੇ ਕਰ ਦਿੰਦੀ ਵੀ ਅਸੀਂ ਨਹੀਂ ਕਰ ਸਕਦੇ ਜੀ, ਫਿਰ ਆਪਦੀ ਆਰਗੇਨਾਈਜੇਸ਼ਨ ਜਾਂ ਪਿੰਡ ਵਾਲੇ ਲੱਗ ਕੇ ਕਰ ਲੈਣ। ਪੰਜਾਬ ਦੇ ਨੌਜਵਾਨੀ 'ਚ ਕੋਈ ਘਾਟ ਨਹੀਂ ਹੈਗੀ ਗੀ, ਜਜ਼ਬੇ ਦੀ ਘਾਟ ਨਹੀਂ ਹੈਗੀ। ਇੱਕ ਵਾਰੀ ਹੋਕਾ ਦੇਣ ਦੀ ਲੋੜ ਆ, ਆਵਾਜ਼ ਦੇਣ ਦੀ ਲੋੜ ਆ, ਸਾਰਾ ਕੰਮ ਤਾਂ ਪੰਜਾਬ ਆਪ ਹੀ ਕਰ ਲੈਂਦਾ। ਫਿਰ ਇਹੀ ਇਹ ਗੱਲ ਆ ਵੀ ਜੇ ਇਹ ਸਰਕਾਰਾਂ ਸਾਡੇ ਵਾਸਤੇ ਕੰਮ ਨਹੀਂ ਕਰ ਸਕਦੀਆਂ ਤਾਂ ਫਿਰ ਇਹ ਸਾਡੀਆਂ ਸਰਕਾਰਾਂ ਨਹੀਂ ਹੈਗੀਆਂ।
ਮਨਦੀਪ ਜੀ, ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਨਾਲੇ ਕਿ ਅਸੀਂ ਇੱਕੋ ਪਿੰਡਾਂ ਦੇ ਵਿੱਚ ਜਾਈਦਾ ਨਾ, ਤੇ ਪਿੰਡਾਂ ਦੇ ਲੋਕ ਪਤਾ ਕੀ ਕਹਿੰਦੇ ਆ? ਜਿਹੜੇ ਆਮ ਸਧਾਰਨ ਲੋਕ ਆ, ਉਹ ਕਹਿੰਦੇ ਸਾਡੇ ਕੋਲ ਖਾਲਸਾ ਆ ਰਿਹਾ। ਰਿਕਾਰਡਿੰਗਾਂ ਕੀਤੀਆਂ ਹੋਈਆਂ ਜਿਹਦੇ ਵਿੱਚ ਉਹਨਾਂ ਕਿਹਾ ਕਿ ਸਾਡੇ ਕੋਲ ਖਾਲਸਾ ਆ ਰਿਹਾ ਪਰ ਸਰਕਾਰ ਨਹੀਂ ਆ ਰਹੀ। ਉਹ ਨੌਜਵਾਨ ਪੀੜ੍ਹੀ 'ਚ ਤੁਹਾਡੇ ਵਿੱਚ ਖਾਲਸੇ ਨੂੰ ਵੇਖਦੇ ਹੋ, ਕਹਿੰਦੇ ਕਿ ਉਹ ਨੌਜਵਾਨ ਸਾਡੇ ਕੋਲ ਆ ਰਿਹਾ, ਖਾਲਸਾ ਆ ਰਿਹਾ, ਸਰਕਾਰ ਨਹੀਂ ਆ ਰਹੀ। ਫੇਲੀਅਰ ਕਿੱਥੇ ਇਹਨਾਂ ਦਾ?
ਦੇਖੋ, ਫੇਲੀਅਰ ਤਾਂ ਮੈਂ ਜਿਵੇਂ ਪਹਿਲਾਂ ਹੀ ਦੱਸਿਆ, ਗਵਰਨਮੈਂਟ ਦਾ ਗਰਾਊਂਡ ਲੈਵਲ 'ਤੇ ਜਾ ਕੇ ਨਹੀਂ ਨਾ ਵਰਕਿੰਗ ਹੈਗੀ। ਸਿਰਫ ਆਪਦੀਆਂ ਫਾਈਲਾਂ ਪੂਰੀਆਂ ਕਰਨੀਆਂ ਅਤੇ ਆਪਦੇ ਜਿੰਨੇ ਵੀ ਇਕੱਲੇ ਔਨ ਰਿਕਾਰਡ ਆਪਾਂ ਕਹਿ ਲਈਏ ਕਾਗਜ਼ਾਂ 'ਚ ਖਾਨਾ ਪੂਰਤੀ ਕਰਨ ਵਾਲੀ ਗੱਲ ਹੈਗੀ ਆ, ਉਹਦੀ ਐਗਜ਼ੀਕਿਊਸ਼ਨ ਨਹੀਂ ਹੈਗੀ।
ਨੌਜਵਾਨੀ ਦਾ ਉਤਸ਼ਾਹ ਨੂੰ ਕਿਵੇਂ ਵੇਖਦੇ ਹੋ ਤੁਸੀਂ, ਆਮ ਪਿੰਡਾਂ 'ਚ ਵਿਚਰਦੇ ਹੋ?
ਨੌਜਵਾਨੀ 'ਚ ਤਾਂ ਉਤਸ਼ਾਹ ਨਾ ਪਹਿਲਾਂ ਘੱਟ ਸੀ, ਨਾ ਹੁਣ, ਨਾ ਗਾਂਹ ਘੱਟ ਰਹਿਣਾ ਗਾ। ਇਹ ਤਾਂ ਜਿਵੇਂ ਤੁਸੀਂ ਹੁਣ ਵੀ ਦੇਖ ਲਓ ਵੀ ਟਰਾਲੀਆਂ, ਇੱਕ ਆਵਾਜ਼ ਦੇਣ ਦੀ ਲੋੜ ਸੀ, ਆਵਾਜ਼ 'ਤੇ ਪੰਜਾਬ ਤਾਂ ਆਪੇ ਖੜ੍ਹਾ ਹੋ ਜਾਂਦਾ ਹੈਗਾ।
ਧੰਨਵਾਦ ਮਨਦੀਪ ਬਾਈ, ਕਿਉਂਕਿ ਵੱਡੀਆਂ ਸੇਵਾਵਾਂ ਦੇ ਵਿੱਚ ਵੀ ਇਹ ਵੀਰ ਆਪਣਾ ਮੋਹਰੀ ਰੋਲ ਅਦਾ ਕਰ ਰਹੇ ਆ ਤੇ ਇਸ ਟਾਈਮ ਦੇ ਉੱਤੇ ਸਿੰਘ ਸਾਹਿਬਾਂ ਨਾਲੋਂ ਬੁਲਾਈ ਹੋਈ ਮੀਟਿੰਗ ਕਹਿੰਦੇ ਕਿ ਪੋਜ਼ੀਟਿਵ ਹੋਊਗੀ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਸੇਧ ਜ਼ਰੂਰ ਮਿਲੂਗੀ। ਪੋਰਟਲ ਤਿਆਰ ਹੋ ਚੁੱਕਾ ਵਾ, ਕੀ ਉਹ ਪੋਰਟਲ ਰਾਹੀਂ ਵਧੀਆ ਤਰ੍ਹਾਂ ਸੇਵਾ ਹੋਊਗੀ? ਆਉਣ ਵਾਲੇ ਸਮੇਂ ਦੇ ਵਿੱਚ ਸੁਹਿਰਦ ਜਥੇਬੰਦੀਆਂ ਦੀ ਗੱਲ ਕਰੀਏ ਤੇ ਐਨ ਜੀ ਓ, ਕਿਉਂਕਿ ਦਾਸ ਵੀ ਉੱਥੇ ਬੈਠਾ ਸੀ, ਬਹੁਤ ਵਧੀਆ ਵਿਚਾਰ ਚਰਚਾਵਾਂ ਹੋਈਆਂ, ਗੱਲਬਾਤ ਹਰ ਇੱਕ ਨੇ ਕੀਤੀ, ਪਰ ਉਹ ਸੁਨੇਹੇ ਜਿਹੜੇ ਆ, ਕੀ ਜੇ ਅੰਦਰ ਸੁਨੇਹੇ ਗਏ ਸੀ, ਜੇ ਅੰਦਰ ਸੁਨੇਹੇ ਦਿੱਤੇ ਗਏ ਆ, ਉਹਨਾਂ ਦੇ ਉੱਤੇ ਚੱਲਣ ਦੀ ਸਮਰੱਥਾ ਵੀ ਸਾਰੇ ਰੱਖਣਗੇ, ਇਹ ਵੇਖਣ ਦਾ ਸਵਾਲ ਬਣਦਾ। ਤੇ ਸਿੰਘ ਸਾਹਿਬ ਨੂੰ ਦਿੱਤਾ ਹੋਇਆ ਸੁਨੇਹਾ ਜਿਹੜਾ ਕਿ ਤਕਰੀਬਨ ਹਰ ਐਨ ਜੀ ਓ ਕੋਲ ਪਹੁੰਚ ਚੁੱਕਾ ਵਾ, ਹਰ ਜਥੇਬੰਦੀ ਕੋਲ ਪਹੁੰਚ ਚੁੱਕਾ ਵਾ, ਤੇ ਆਉਣ ਵਾਲੇ ਸਮੇਂ ਦੇ ਪੰਜਾਬ ਦੀ ਨੁਹਾਰ ਕਿਵੇਂ ਬਦਲੀ ਜਾ ਸਕਦੀ ਹੈ, ਜਿੱਥੇ ਤੇ ਖਾਸ ਕਰਕੇ ਹੜ੍ਹ ਆਏ ਆ, ਪਾਣੀ ਦੇ ਨਾਲ ਮਾਰ ਬਹੁਤ ਪਈ ਆ ਪੰਜਾਬ ਨੂੰ ਇਸ ਟਾਈਮ ਦੇ ਉੱਤੇ, ਤੇ ਉਹਨਾਂ ਇਲਾਕਿਆਂ ਦੀ ਨੁਹਾਰ ਕਿਵੇਂ ਬਦਲੀ ਜਾ ਸਕਦੀ ਆ ਤੇ ਸਮਾਂ ਦੱਸੂਗਾ। ਪਰ ਸਰਕਾਰ, ਜਿਵੇਂ ਮਨਦੀਪ ਬਾਈ ਨੇ ਕਿਹਾ, ਸਰਕਾਰ ਫੇਲ ਆ, ਤੇ ਇੱਧਰ ਪਰੇ ਸਰਕਾਰੇ ਖਾਲਸਾ, ਕਿਉਂਕਿ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਆ, ਸਰਕਾਰੇ ਖਾਲਸਾ ਜਿਹੜੀ ਆ ਉਹ ਇਸ ਟਾਈਮ ਦੇ ਉੱਤੇ ਪਿੰਡਾਂ ਦੇ ਵਿੱਚ ਵਿਚਰ ਰਹੀ ਆ ਤੇ ਨੌਜਵਾਨ ਜਿਹੜੇ ਹੱਥੀਂ ਸੇਵਾਵਾਂ ਕਰ ਰਹੇ ਆ।